ਤੁਸੀਂ ਦੇਖ ਲਓ, tenth class ਦਾ ਸਟੂਡੈਂਟ ਆ shan dilraj ਤੇ ਧਮਾਲਾਂ ਪਾਈਆਂ ਜਿਹੜੇ ਪੀਟੀਸੀ ਦੇ ਛੋਟੇ ਚੈਂਪ ਦੇ ਵਿੱਚ।
ਨੀ ਨੀ ਧਾ ਨੀ ਸਾ ਨੀ ਨੀ ਧਾ ਨੀ ਸਾ ਨੀ ਨੀ ਧਾ ਨੀ ਸਾ ਰੇ ਸਾ ਸਾ ਰੇ ਸਾ ਸਾ ਰੇ ਸਾ। ਦੁਨੀਆ ਦੇ ਵਿੱਚ ਪੰਜਾਬ ਦਾ ਅੱਜ ਸਿਖਰੀ ਚੜਿਆ ਨਾਂ, ਜਿੱਥੇ ਪੂਜੀ ਜਾਵਦੀ, ਜਿੱਥੇ ਪੂਜੀ ਜਾਵਦੀ ਹੋਏ ਰੱਬ ਤੋਂ ਪਹਿਲਾਂ ਮਾਂ।
ਕਲਾਕਾਰਾਂ ਦੀ ਅੱਗੇ ਕਹਿ ਦਿੰਦੇ ਸੀ ਵੀ ਇੱਟ ਚੱਕੋ ਤੇ ਹਲੇ ਕਲਾਕਾਰ ਨਿਕਲਦਾ, ਹੁਣ ਤਾਂ ਇੱਟ ਦੇ ਪਾਸੇ ਪਤਾ ਨਹੀਂ ਕਿੰਨੇ ਕੁ ਬੈਠੇ ਆ, ਪਰ ਉਹ ਉਹ ਕਲਾਕਾਰ ਨੇ ਜਿਹੜੇ ਅਣਸਿੱਖਿਅਤ ਨੇ, ਸਿੱਧੇ ਫੀਲਡ 'ਚ ਆਉਂਦੇ ਨੇ। ਤਾਂ ਅਜਿਹੇ ਬੱਚੇ ਜਿਹੜੇ ਤਿਆਰੀ ਕਰਕੇ ਆਉਂਦੇ ਨੇ ਔਰ ਸੁਰੀਲਾ ਗਾਉਣ ਵਾਲੇ, ਇਹ ਬਹੁਤ ਥੋੜ੍ਹੇ ਨੇ ਪੰਜਾਬ 'ਚ।
ਜਿਹੜਾ ਕਿ sachin ahuja ਜੀ ਨੇ ਕੀਤਾ, ਫੋਕ ਰੂਟਸ ਐਲਬਮ ਦੇ ਵਿੱਚ ਆਇਆ। ਉਹਦੇ ਵਿੱਚ ਕਾਫੀ ਫਨਕਾਰ ਨੇ ਜਿਨ੍ਹਾਂ ਦਾ ਹੋਰ ਵੀ ਗਾਣੇ ਆਉਣ ਵਾਲੇ ਆ। ਤੇ ਸਾਡੇ ਗਾਣੇ ਦਾ ਨਾਂ ਹੈਗਾ mohali shehar। mohali shehar ਬਹੁਤ ਹੀ ਜ਼ਿਆਦਾ ਰੀਲਾਂ ਬਣ ਰਹੀਆਂ, ਤੁਸੀਂ ਵੀ ਦੱਬ ਕੇ ਰੀਲਾਂ ਬਣਾਓ। ਹੁਣ ਗੈਰਾਂ ਉੱਤੇ ਫਿਰੇ ਜਿਵੇਂ ਡੁੱਲਦੀ, ਹਾਂ ਕਦੇ ਸਾਡੇ ਉੱਤੇ ਡੁੱਲਦੀ ਸੀ ਤੂੰ ਵੈਰ ਨੇ। ਇੱਕ ਪੱਟ ਲਿਆ ਰਕਾਨੇ ਮੁੰਡਾ ਤੇਰੀਆਂ ਯਾਦਾਂ ਨੇ, ਦੂਜਾ ਤੇਰੇ mohali shehar ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਦੇਸ਼ ਮਾਲਵਾ ਤੇ ਮੈਂ ਹਾਂ ਹਰਵਿੰਦਰ ਬਰਾੜ। ਦੋਸਤੋ, ਅਸੀਂ ਤੁਹਾਨੂੰ ਵੱਖ-ਵੱਖ ਖੇਤਰ ਦੀਆਂ ਵੱਖ-ਵੱਖ ਹਸਤੀਆਂ ਦੇ ਨਾਲ ਮਿਲਾਉਂਦੇ ਰਹਿੰਦੇ ਹਾਂ ਤੇ ਉਹਨਾਂ ਦੇ ਰੂਬਰੂ ਕਰਾਉਂਦੇ ਰਹਿੰਦੇ ਹਾਂ ਤੇ ਬਹੁਤ ਸਾਰੇ ਫਨਕਾਰਾਂ ਦੇ ਨਾਲ ਤੁਹਾਨੂੰ ਅਸੀਂ ਮਿਲਾਉਂਦੇ ਰਹਿੰਦੇ ਹਾਂ। ਪਰ ਅੱਜ ਜਿਸ ਫਨਕਾਰ ਨਾਲ ਮੈਂ ਤੁਹਾਨੂੰ ਮਿਲਾਉਣ ਜਾ ਰਿਹਾ, ਬਹੁਤ ਸੁਰੀਲਾ ਫਨਕਾਰ ਆ ਤੇ ਉਹਨੂੰ ਤੁਸੀਂ ptc punjabi ਦੇ ਛੋਟਾ ਚੈਂਪ ਦੇ ਵਿੱਚ ਦੇਖ ਚੁੱਕੇ ਹੋ ਸੀਜ਼ਨ ਨੌਂ ਦੇ ਵਿੱਚ ਔਰ first runner up ਰਹਿ ਚੁੱਕਿਆ। ਤਾਂ ਆਜੋ ਤੁਹਾਨੂੰ ਮਿਲਾਉਣਾ, ਮੇਰੇ ਨਾਲ ਆ shan dilraj। ਸ਼ਾਨ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਹਾਂਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਸਭ ਤੋਂ ਪਹਿਲਾਂ ਮੈਂ ਇਹ ਚੈਨਲ ਨੂੰ ਵੇਖ ਰਹੇ ਸਾਰੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਕਹਿਣਾ। ਹਾਂਜੀ
ਜੀ ਸ਼ਾਨ, ਤੁਸੀਂ voice of punjab ਜਿਹੜਾ ਛੋਟਾ ਚੈਂਪ ਸੀਗਾ ਉਹਦੇ 'ਚ ਜਾ ਕੇ ਆਏ ਹੋ, first runner up ਰਹੇ ਹੋ।
ਹਾਂਜੀ।
ਸਭ ਤੋਂ ਪਹਿਲਾਂ ਤਾਂ ਕਿ ਜਦੋਂ ਤੁਹਾਡੀ ਸਿਲੈਕਸ਼ਨ ਹੁੰਦੀ ਆ, ਆਪਾਂ ਉਹਦੇ ਬਾਰੇ, ਤੁਹਾਡੇ ਸਫ਼ਰ ਬਾਰੇ ਗੱਲਬਾਤ ਕਰਾਂਗੇ ਕਿ ਤੁਹਾਡੀ ਜਿਹੜੀ ਸਿਲੈਕਸ਼ਨ ਹੁੰਦੀ ਆ, ਪਹਿਲੀ ਸਿਲੈਕਸ਼ਨ ਹੁੰਦੀ ਆ, ਕਿਉਂਕਿ ਬੱਚਿਆਂ ਦਾ ਕੰਪੀਟੀਸ਼ਨ ਆ ਤਾਂ ਉਹਦੇ ਵਿੱਚ ਨਰਵਸ ਹੋਣਾ ਸੁਭਾਵਿਕ ਗੱਲ ਆ।
ਹਾਂਜੀ ਹਾਂਜੀ
ਤਾਂ ਪਹਿਲਾਂ ਜਿਹੜੀ ਤੁਹਾਡੀ ਚੋਣ ਹੋਈ ਉਹ ਕਿੱਦਾਂ ਹੋਈ, ਉਹ ਪ੍ਰੋਸੈਸ ਬਾਰੇ ਸਾਨੂੰ ਜ਼ਰੂਰ ਦੱਸੋ।
ਹਾਂਜੀ, ਮੈਂ ਬਸ ਘਰੇ ਆਪਦਾ ਰਿਆਜ਼ ਕਰਦਾ ਹੁੰਦਾ ਸੀ। ਮੇਰੇ ਉਸਤਾਦ ਜੀ ਜੀਤ ਜੋਗੀ ਜੀ ਮੈਨੂੰ ਰਿਆਜ਼ ਕਰਾਉਂਦੇ ਹੁੰਦੇ ਸੀ।
ਜੀ।
ਤੇ ਅਚਾਨਕ ਮੈਨੂੰ ਕੋਈ ਪਤਾ ਨਹੀਂ ਲੱਗਿਆ, ਉਸਤਾਦ ਜੀ ਨੇ ਪੋਸਟਰ ਪੜ੍ਹਿਆ ਕਿ voice of punjab ਦੇ ਆਡੀਸ਼ਨ ਹੋ ਰਿਹਾ ਬਠਿੰਡਾ ਦੇ ਵਿੱਚ, ਮਹਾਰਾਜਾ ਰਣਜੀਤ ਸਿੰਘ ਯੂਨੀਵਰਸਿਟੀ ਦੇ ਵਿੱਚ।
ਜੀ।
ਤੇ ਬਸ ਇੱਦਾਂ ਹੀ ਦਸ ਕੁ ਦਿਨ ਸਾਨੂੰ ਪਹਿਲਾਂ ਪਤਾ ਲੱਗਾ, ਮੈਂ ਰਿਆਜ਼ ਕਰਨਾ ਆਪਦਾ ਸਟਾਰਟ ਕਰਤਾ। ਮੈਂ ਫਸਟ ਆਡੀਸ਼ਨ 'ਚ ਦੁੱਲੇ ਦੀ ਵਾਰ ਗਾਈ ਸੀ ਫੋਕ, ਤੇ ਉੱਥੋਂ ਮੈਨੂੰ ਜੱਜ ਸੀਗੇ ਇੰਦਰਜੀਤ ਨਿੱਕੂ ਜੀ, ਅਮਰ ਨੂਰੀ ਮੈਮ ਤੇ sachin ahuja ਜੀ, ਉਹਨਾਂ ਨੇ ਮੈਨੂੰ ਸਿਲੈਕਟ ਕੀਤਾ।
ਹੂੰ ਹੂੰ
ਫਿਰ ਮੈਂ ਆਪਦਾ ਜਿਹੜਾ ਮੈਗਾ ਆਡੀਸ਼ਨ ਮੋਹਾਲੀ 'ਚ ਦਿੱਤਾ ਸੀਗਾ ਜੀ।
ਓਕੇ।
ਹਾਂਜੀ।
ਤੇ ਪਹਿਲਾ ਕਿਹੜਾ ਗਾਣਾ ਜਿਹੜਾ ਤੁਸੀਂ ਜੱਜਸ ਨੂੰ ਸੁਣਾਇਆ ਤੇ ਉਹਨਾਂ ਨੇ ਸੋਚਿਆ ਵੀ ਸ਼ਾਨ ਜਿਹੜਾ ਸਾਡੇ ਅੱਗੇ ਇਸ ਸ਼ੋਅ ਦੇ ਵਿੱਚ ਅੱਗੇ ਚੱਲੂ, ਸਾਡੇ ਨਾਲ ਅੱਗੇ ਤੱਕ ਜਾਊਗਾ, ਕਿਹੜਾ ਉਹ ਗਾਣਾ ਸੀ? ਮੈਂ ਚਾਹੂੰਗਾ ਵੀ ਆਪਾਂ ਦਰਸ਼ਕਾਂ ਨਾਲ ਇੱਕ ਸੁਰੀਲੀ ਸ਼ੁਰੂਆਤ ਵੀ ਕਰ ਲਈਏ।
ਹਾਂਜੀ, ਫਸਟ ਆਡੀਸ਼ਨ 'ਚ ਜਿਵੇਂ ਮੈਂ ਤੁਹਾਨੂੰ ਦੱਸਤਾ ਕਿ ਦੁੱਲੇ ਦੁੱਲੇ ਦੀ ਵਾਰ ਗਾਈ ਸੀ।
ਹੂੰ।
ਫਿਰ ਮੈਗਾ ਆਡੀਸ਼ਨ 'ਚ ਮੈਂ ਮਤਲਬ ਸੈਮੀ ਕਲਾਸੀਕਲ ਚੀਜ਼ ਹੈ ਇੱਕ, ਉਹ kamal heer ਜੀ ਦੀ ਹੈ, punjab song ਹੈ, ਤੇ ਉਹ ਮੈਂ ਤੁਹਾਨੂੰ ਜ਼ਰਾ ਗੁੰਗੁਣਾ ਕੇ ਹਾਂ।
ਹੂੰ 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 ਬਿਲਕੁਲ।
ਸਾ ਸਾ ਨੀ ਨੀ ਧਾ ਨੀ ਸਾ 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 ਰੇ ਸਾ ਸਾ ਨੀ ਨੀ ਧਾ ਨੀ ਰੇ ਗਾ ਰੇ ਨੀ ਦਾ ਧ ਮ ਧ ਨੀ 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 ਰੇ ਸਾ ਨੀ ਗ ਰੇ ਗ ਸਾ ਰੇ ਸਾ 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 ਨੀ ਨੀ ਧਾ ਨੀ ਸਾ ਨੀ ਨੀ ਧਾ ਨੀ ਸਾ ਨੀ ਨੀ ਧਾ ਨੀ ਸਾ ਰੇ ਸਾ ਸਾ ਰੇ ਸਾ ਸਾ ਰੇ ਸਾ। ਦੁਨੀਆ ਦੇ ਵਿੱਚ ਪੰਜਾਬ ਦਾ ਅੱਜ ਸਿਖਰੀ ਚੜ੍ਹਿਆ ਨਾਂ, ਜਿੱਥੇ ਪੂਜੀ ਜਾਵਦੀ, ਜਿੱਥੇ ਪੂਜੀ ਜਾਵਦੀ ਹੋਏ ਰੱਬ ਤੋਂ ਪਹਿਲਾਂ ਮਾਂ, ਜਿੱਥੇ ਪਰਾਹੁਣਿਆਂ ਆਉਣ ਤੋਂ, ਜਿੱਥੇ ਪਰਾਹੁਣਿਆਂ ਆਉਣ ਤੋਂ ਆ ਕੇ ਪਹਿਲਾਂ ਦੱਸਣ ਕਾਂ, ਸਭ ਦਾ ਮੁੜਕਾ ਠਾਰਦੀ, ਸਭ ਦਾ ਮੁੜਕਾ ਠਾਰਦੀ ਯਾਰੋ ਇੱਕ ਬੋਹੜ ਦੀ ਛਾਂ। ਹੋ ਭਲਾ ਮੰਗੋ ਸਰਬਖਤ ਦਾ, ਭਲਾ ਮੰਗੋ ਸਰਬਖਤ ਦਾ, ਸਾਨੂੰ ਦਿੱਤੀ ਮੱਤ ਗੁਰਾਂ। ਇਹ ਗਾਣਾ ਸੀ।
ਵਾਹ ਵਾਹ ਵਾਹ, ਕਿਆ ਬਾਤ ਹੈ, ਬਹੁਤ ਸੁਰੀਲਾ। ਸ਼ਾਨ, ਫਿਰ ਇਸ ਤੋਂ ਬਾਅਦ ਜਦੋਂ ਤੁਹਾਡੀ ਸ਼ੁਰੂਆਤ ਹੋ ਜਾਂਦੀ, ਤੁਸੀਂ ਚੁਣੇ ਜਾਂਦੇ ਹੋ, ਉਸ ਤੋਂ ਬਾਅਦ ਫਿਰ ਅ, ਦਿੱਲੀ ਐਡੀਸ਼ਨ ਹੁੰਦਾ ਜਾਂ?
ਹਾਂਜੀ। ਨਹੀਂ ਨਹੀਂ, ਆਡੀਸ਼ਨ ਤਾਂ ਮੋਹਾਲੀ ਤੱਕ ਹੀ ਹੁੰਦਾ, ਮੈਗਾ ਆਡੀਸ਼ਨ।
ਓਕੇ
ਉਦੋਂ ਬਾਅਦ ਸਟੂਡੀਓ ਰਾਊਂਡ ਸਟਾਰਟ ਹੋ ਜਾਂਦੇ ਮੋਹਾਲੀ ਦੇ ਵਿੱਚ।
ਜੀ।
ਹਾਂਜੀ।
ਤੇ ਸਟੂਡੀਓ ਰਾਊਂਡ ਦੇ ਵਿੱਚ ਕਿਹੜੇ ਜੱਜ ਸਾਹਿਬਾਨ ਜਿਨ੍ਹਾਂ ਤੁਹਾਨੂੰ ਜ਼ਿਆਦਾ ਸਹਿਯੋਗ ਰਿਹਾ, ਤੁਹਾਨੂੰ ਬੂਸਟ ਕਰਦੇ ਰਹੇ ਵੀ ਤੁਸੀਂ ਬਹੁਤ ਸੁਰੀਲਾ ਗਾਉਂਦੇ ਹੋ ਤੇ ਇਸ ਤਰ੍ਹਾਂ ਦਾ ਤੁਸੀਂ ਜ਼ਿਆਦਾ ਅੱਛਾ ਗਾ ਸਕਦੇ ਹੋ?
ਕੋਆਪਰੇਟ ਤਾਂ ਜੀ ਸਾਰੇ ਜੱਜਿਸ ਨੇ ਪੂਰਾ ਕੀਤਾ, ਅਤੇ ਬਾਕੀ ਮੈਨੂੰ ਜਿਹੜਾ ਉੱਥੇ ਗਾਈਡ ਕੀਤਾ, ਮੈਨੂੰ ਉੱਥੇ ਮੈਂਟੋਰ ਸੀਗੇ ਵਿਵੇਕ ਮਹਾਜਨ ਜੀ, ਉਹ ਮੈਨੂੰ ਦੱਸਦੇ ਰਹੇ ਕਿ ਤੂੰ ਹੁਣ ਆਹ ਰਾਊਂਡ 'ਚ ਆਹ ਵਾਲਾ ਗਾਣਾ ਗਾਉਣਾ, ਆਹ ਵਾਲਾ ਗਾਣਾ ਗਾਉਣਾ, ਤੂੰ ਆਹ ਗਾ ਸਕਦਾ।
ਹੂੰ। ਜੀ। ਹੂੰ।
ਤਾਂ ਉਹਨਾਂ ਵੱਲੋਂ ਮੈਨੂੰ ਇਹ ਗਾਈਡ ਕੀਤਾ ਗਿਆ, ਸਾਰੇ ਮਿਊਜ਼ੀਸ਼ੀਅਨਸ ਵੱਲੋਂ, ਬੜੇ ਹੀ ਆਰਟਿਸਟ ਲੋਕ ਸੀਗੇ ਉਹ ਵੀ, ਜਿਨ੍ਹਾਂ ਤੋਂ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ, ਸਾਰੇ ਜੱਜਿਸ ਤੋਂ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ।
ਹੂੰ। ਜੀ। ਹੂੰ।
ਹਾਂਜੀ।
ਤੇ ਤੁਹਾਡੇ ਨਾਲ ਦੇ ਜਿਹੜੇ ਬੱਚੇ ਹੋਰ ਵੀ ਬਹੁਤ ਸਾਰੇ ਕੰਪੀਟੀਟਰ ਸੀ, ਤਾਂ ਕਿੱਦਾਂ ਦਾ ਮਹਿਸੂਸ ਹੁੰਦਾ ਸੀ ਜਦੋਂ ਤੁਸੀਂ ਉੱਥੇ ਆਪਣੇ ਜ਼ਿਲ੍ਹੇ ਨੂੰ, ਡਿਸਟ੍ਰਿਕਟ ਨੂੰ ਰੀਪ੍ਰਜੈਂਟ ਕਰ ਰਹੇ ਸੀ ਬਠਿੰਡੇ ਨੂੰ?
ਹਾਂਜੀ।
ਤਾਂ ਬਠਿੰਡੇ ਲਈ ਇਹ ਮਾਣ ਵਾਲੀ ਗੱਲ ਆ ਕਿ ਤੁਸੀਂ first runner up ਰਹੇ ਤੇ ਹੋਰ ਬਹੁਤ ਸਾਰੇ ਕੰਪੀਟੀਟਰ ਸੀ ਤੁਹਾਡੇ ਨਾਲ, ਤਾਂ ਉਹਦੇ ਉੱਥੇ ਫਿਰ ਕਿਵੇਂ ਕੰਪੀਟੀਸ਼ਨ 'ਚ ਕਿੱਦਾਂ ਰਹਿੰਦਾ ਸੀਗਾ ਵੀ ਅੱਗੇ ਪਿੱਛੇ ਕੌਣ ਜਾ ਰਿਹਾ, ਕਿੱਦਾਂ ਇਹਦਾ ਕਦੇ ਨਰਵਸਨੈਸ ਮਹਿਸੂਸ ਹੋਈ ਵੀ ਦੂਸਰਾ ਬੱਚਾ ਨਾ ਅੱਗੇ ਨਿਕਲੇ, ਕਿਉਂਕਿ ਕੰਪੀਟੀਸ਼ਨ ਦੀ ਭਾਵਨਾ ਹੁੰਦੀ ਹੈ ਇੱਕ?
ਹਾਂਜੀ। ਹਾਂਜੀ। ਹਾਂਜੀ।
ਹਾਂਜੀ, ਇਹ ਹੁੰਦੀ ਹੈ, ਪਰ ਮੈਨੂੰ ਇੰਨੀ ਕਦੇ ਜ਼ਿਆਦਾ ਨਰਵਸ ਨਰਵਸੇਸ਼ਨ ਨਹੀਂ ਹੋਈ। ਹਾਂਜੀ, ਜਦੋਂ ਮੈਂ, ਕਿਉਂਕਿ ਪਹਿਲੀ ਵਾਰ ਰਿਐਲਿਟੀ ਸ਼ੋਅ 'ਚ ਗਿਆ ਸੀ ਮੈਂ, ਪਹਿਲੇ ਦੋ ਰਾਊਂਡਸ ਦੇ ਵਿੱਚ ਸੀ ਥੋੜ੍ਹੀ ਬਹੁਤੀ, ਉਦੋਂ ਬਾਅਦ 'ਚ ਮੈਂ ਬਿਲਕੁਲ ਮਤਲਬ ਹੋ ਗਿਆ ਸੀ, ਹੈ ਨਾ।
ਹੂੰ ਹੂੰ
ਅਤੇ ਕੰਪੀਟੀਸ਼ਨ ਹੁੰਦਾ, ਹਾਂਜੀ, ਥੋੜ੍ਹਾ ਔਖਾ ਹੋ ਜਾਂਦਾ ਐਂਡ 'ਤੇ ਜਾ ਕੇ।
ਹੂੰ
ਬਾਕੀ ਸਾਰੇ ਜਿਹੜੇ ਨਾਲ ਮੇਰੇ ਕੰਟੈਸਟੈਂਟ ਸੀਗੇ, ਬਹੁਤ ਹੀ ਸੁਰੀਲਾ ਗਾਉਣ ਵਾਲੇ ਸੀ, ਕਿਉਂਕਿ ਬਾਕੀ ਸਟੇਜ 'ਤੇ ਪਤਾ ਲੱਗਦਾ ਕੋਈ ਬੱਚਾ, ਮਤਲਬ ਕੋਈ ਵੀ ਕੰਟੈਸਟੈਂਟ ਸਟੇਜ 'ਤੇ ਜਾ ਕੇ ਕਈ ਵਾਰ ਬੇਸੁਰਾ ਹੋ ਜਾਂਦਾ ਹੈ, ਕਈ ਵਾਰ ਭੁੱਲ ਜਾਂਦਾ।
ਹੂੰ ਹੂੰ
ਮੇਰੇ ਨਾਲ ਵੀ ਹੋਇਆ, ਮੈਂ ਇੱਕ ਵਾਰ ਭੁੱਲ ਗਿਆ ਸੀਗਾ ਗਾਣਾ, ਡੇਂਜਰ ਜ਼ੋਨ 'ਚ ਚਲਾ ਗਿਆ ਸੀਗਾ।
ਹੂੰ ਹੂੰ
ਇਸ ਲਈ ਦੇਖੋ, ਆਪਾਂ ਰਿਹਰਸਲ 'ਚ ਸਹੀ ਕਰ ਰਹੇ ਹਾਂ, ਸਟੇਜ 'ਤੇ ਜਾ ਕੇ ਥੋੜ੍ਹੀ ਜਿਹੀ ਹੋਣ ਲੱਗ ਜਾਂਦੀ, ਹਰੇਕ ਹਰੇਕ ਕੰਟੈਸਟੈਂਟ ਨੂੰ ਹੁੰਦੀ ਹੈ।
ਹੂੰ ਮਤਲਬ ਲਾਈਵ ਪਰਫਾਰਮੈਂਸ ਦੇਣੀ ਔਖੀ ਆ।
ਹਾਂਜੀ ਹਾਂਜੀ, ਇੱਕ ਜਦੋਂ ਜੱਜਿਸ ਬੈਠੇ ਹੁੰਦੇ ਸਾਹਮਣੇ, ਉਦੋਂ ਵੈਸੇ ਹੀ ਹੋਣ ਲੱਗ ਜਾਂਦਾ।
ਹੂੰ ਤੇ ਅ, ਉਸ ਤੋਂ ਬਾਅਦ ਤੁਸੀਂ ਅ, ਮੰਨ ਲਓ ਅ, ਉਸ ਸ਼ੋਅ ਤੋਂ ਬਾਅਦ ਵੀ ਹੁਣ ਤੁਹਾਡਾ ਇੱਕ ਨਵਾਂ ਗਾਣਾ ਜਿਹੜਾ sachin ahuja ਜੀ ਦੇ ਮਿਊਜ਼ਿਕ ਦੇ ਵਿੱਚ ਆਇਆ, ਤਾਂ ਥੋੜ੍ਹੇ ਦਿਨ ਪਹਿਲੇ ਉਹ YouTube 'ਤੇ ਪਾਇਆ ਗਿਆ।
ਹਾਂਜੀ ਹਾਂਜੀ,
ਬਹੁਤ ਹਾਂ, ਚਾਰ ਤਰੀਕ ਨੂੰ ਰਿਲੀਜ਼ ਹੋਇਆ।
ਚਾਰ ਤਰੀਕ ਨੂੰ ਰਿਲੀਜ਼ ਹੋਏ।
ਬਹੁਤ ਵਧੀਆ ਗਾਣਾ। ਮੈਂ ਦਰਸ਼ਕਾਂ ਨੂੰ ਚਾਹੂੰਗਾ ਕਿ ਤੁਸੀਂ ਜਾ ਕੇ YouTube 'ਤੇ ਥੋੜ੍ਹਾ ਤੁਸੀਂ ਜਾਣਕਾਰੀ ਦਿਓ ਉਸ ਗਾਣੇ ਬਾਰੇ, ਤਾਂ ਕਿ ਦਰਸ਼ਕ ਤੁਹਾਡੇ ਉਸ ਗਾਣੇ ਦਾ ਆਨੰਦ ਮਾਣ ਸਕਣ।
ਹਾਂਜੀ, ਚਾਰ ਤਰੀਕ ਨੂੰ ਗਾਣਾ ਰਿਲੀਜ਼ ਹੋਇਆ ਜੀ, ਮੇਰਾ ਤੇ ਰਾਜਵੀਰ ਦਾ, ਜਿਹੜਾ ਕਿ sachin ahuja ਜੀ ਨੇ ਕੀਤਾ। ਫੋਕ ਰੂਟਸ ਐਲਬਮ ਦੇ ਵਿੱਚ ਆਇਆ। ਉਹਦੇ ਵਿੱਚ ਕਾਫੀ ਫਨਕਾਰ ਨੇ ਜਿਨ੍ਹਾਂ ਦਾ ਹੋਰ ਵੀ ਗਾਣੇ ਆਉਣ ਵਾਲੇ ਆ। ਤੇ ਸਾਡੇ ਗਾਣੇ ਦਾ ਨਾਂ ਹੈਗਾ mohali shehar। mohali shehar ਬਹੁਤ ਹੀ ਜ਼ਿਆਦਾ ਰੀਲਾਂ ਬਣ ਰਹੀਆਂ, ਤੁਸੀਂ ਵੀ ਦੱਬ ਕੇ ਰੀਲਾਂ ਬਣਾਓ ਤੇ ਮੇਰੇ ਇੰਸਟਾਗ੍ਰਾਮ ਨੂੰ ਵੀ ਜ਼ਰੂਰ ਫੋਲੋ ਕਰੋ, ਦ shan dilraj ਮਿਊਜ਼ਿਕ ਮੇਰੀ ਆਈਡੀ ਹੈ।
ਹੂੰ
ਤੇ ਮੈਂ ਤੁਹਾਨੂੰ ਜ਼ਰਾ ਸੁਣਾ ਦਿੰਦਾ ਗਾਣਾ।
ਬਿਲਕੁਲ।
ਹਾਂਜੀ। ਹੂੰ ਭੁੱਲ ਗਈ ਉਹ ਬਾਵਾਂ ਗੋਰੀਏ, ਜੋ ਸਾਡੇ ਗਲ ਵਿੱਚ ਪਾ ਕੇ ਬਹਿੰਦੀ ਸੀ। ਸੁਣਨ ਚ ਆਇਆ ਨਾਮ ਹੋਰਾਂ ਦਾ ਵੀ ਲੈਂਦੀ, ਜਿੰਨਾ ਬੁੱਲਾਂ ਤੋਂ ਨਾ ਸਾਡਾ ਲੈਂਦੀ ਸੀ। ਹੁਣ ਗੈਰਾਂ ਉੱਤੇ ਫਿਰੇ ਜਿਵੇਂ ਡੁੱਲਦੀ, ਹਾਂ ਕਦੇ ਸਾਡੇ ਉੱਤੇ ਡੁੱਲਦੀ ਸੀ ਤੂੰ ਵੈਰ ਨੇ। ਇੱਕ ਪੱਟ ਲਿਆ ਰਕਾਨੇ ਮੁੰਡਾ ਤੇਰੀਆਂ ਯਾਦਾਂ ਨੇ, ਦੂਜਾ ਤੇਰੇ mohali shehar ਨੇ। ਇੱਕ ਪੱਟ ਲਿਆ ਰਕਾਨੇ ਮੁੰਡਾ ਤੇਰੀਆਂ ਯਾਦਾਂ ਨੇ, ਦੂਜਾ ਤੇਰੇ mohali shehar ਨੇ, ਤੇਰੇ mohali shehar ਨੇ। ਹੇ ਰੁਲ ਗਈ ਏ ਡਿਗਰੀ ਤੇ ਰੁਲ ਗਈ ਜਵਾਨੀ, ਮੈਂ ਤਾਂ ਛੱਡੇ ਪਿੰਡ ਕੰਮ ਕਾਰ ਨੀ। ਤੇਰੇ ਪਿੱਛੇ ਕਿੰਨੇ ਕੀਤੇ ਲੈਕਚਰ ਸ਼ਾਰਟ, ਤਾਂ ਵੀ ਸਿਰੇ ਚੜਿਆ ਨਾ ਪਿਆਰ ਨੀ। ਰੁਲ ਗਈ ਏ ਡਿਗਰੀ ਤੇ ਰੁਲ ਗਈ ਜਵਾਨੀ, ਮੈਂ ਤਾਂ ਛੱਡੇ ਪਿੰਡ ਕੰਮ ਕਾਰ ਨੀ। ਤੇਰੇ ਪਿੱਛੇ ਕਿੰਨੇ ਕੀਤੇ ਲੈਕਚਰ ਸ਼ਾਰਟ, ਤਾਂ ਵੀ ਸਿਰੇ ਚੜਿਆ ਨਾ ਪਿਆਰ ਨੀ। ਥ੍ਰੀ ਬੀ ਟੂ ਦੀ ਗੇੜੀ ਲੱਗੀ ਭੁੱਲੇ ਨਾ, ਹੋ ਨਾ ਹੀ ਭੁੱਲੇ ਮੈਨੂੰ ਤੇਰੇ ਤਿੱਖੇ ਨੈਣ ਵੈਰ ਨੇ। ਇੱਕ ਪੱਟ ਲਿਆ ਰਕਾਨੇ ਮੁੰਡਾ ਤੇਰੀਆਂ ਯਾਦਾਂ ਨੇ, ਦੂਜਾ ਤੇਰੇ mohali shehar ਨੇ।
ਇੱਕ ਪੱਟ ਲਿਆ ਰਕਾਨੇ ਮੈਨੂੰ ਤੇਰੀਆਂ ਯਾਦਾਂ ਨੇ, ਦੂਜਾ ਤੇਰੇ ਮੋਹਾਲੀ ਸ਼ਹਿਰ ਨੇ, ਤੇਰੇ ਮੋਹਾਲੀ ਸ਼ਹਿਰ ਨੇ।
ਵਾਹ ਜੀ ਵਾਹ, ਕਿਆ ਬਾਤ ਆ! ਬਹੁਤ ਸੁਰੀਲਾ ਜਿਹੜਾ ਤੁਸੀਂ ਸਾਨੂੰ ਗਾਣਾ ਸੁਣਾਇਆ shan dilraj।
ਬਹੁਤ
ਤੇ ਅਸੀਂ ਦੇਖਿਆ ਕਿ ਜਦੋਂ ਪੀਟੀਸੀ ਦਾ ਸ਼ੋਅ ਚੱਲਦਾ ਸੀ ਤਾਂ ਸਾਰੇ ਜੱਜਿਸ ਨੇ ਤੁਹਾਨੂੰ ਬਹੁਤ ਸਰਾਹਨਾ ਦਿੱਤੀ, ਖਾਸ ਕਰਕੇ ਮਿਊਜ਼ੀਸ਼ੀਅਨਸ ਤੁਹਾਡੇ ਲਈ ਜਿਹੜਾ ਸਟੇਜ 'ਤੇ ਆਏ ਹੈ ਨਾ, ਤਾਂ ਤੁਸੀਂ ਇੰਨਾ ਸੁਰੀਲਾ ਗਾਉਂਦੇ ਸੀ ਤਾਂ ਉਹ ਵੀ ਕਹਿੰਦੇ ਸੀ ਕਿ ਤੁਸੀਂ ਸਾਡੇ ਸ਼ੋਅ ਦੀ ਸ਼ਾਨ ਹੋ।
ਹਾਂਜੀ
ਤਾਂ ਮੈਂ ਚਾਹੁੰਦਾ ਵੀ ਤੁਸੀਂ ਇਕੱਲੇ ਉਹਨਾਂ ਦੇ ਸ਼ੋਅ ਦੀ ਨਹੀਂ, ਪੂਰੇ ਵਰਲਡ ਵਾਈਡ ਬਠਿੰਡੇ ਦੀ ਜਿਹੜੀ ਸ਼ਾਨ ਨੂੰ ਵਧਾਇਆ। ਤਾਂ ਉਮੀਦ ਕਰਦੇ ਹਾਂ ਤੁਸੀਂ ਇੱਦਾਂ ਹੀ ਹੋਰ ਸੁਰੀਲੇ ਗਾਣੇ ਸਾਨੂੰ ਦਿੰਦੇ ਰਹੋ।
ਹਾਂਜੀ।
ਅਤੇ ਆਉਣ ਵਾਲੀਆਂ ਭਵਿੱਖ ਦੀਆਂ ਤੁਹਾਡੀਆਂ ਕੀ ਯੋਜਨਾਵਾਂ ਨੇ, ਕਿਸ ਤਰ੍ਹਾਂ ਦੇ ਕੋਈ ਟਰੈਕ ਕਰ ਰਹੇ ਹੋ ਜਾਂ ਕੀ ਤੁਹਾਡੇ ਦਿਮਾਗ ਦੇ ਵਿੱਚ ਚੱਲ ਰਿਹਾ ਕਿ ਆਉਣ ਵਾਲੇ ਸਮੇਂ 'ਚ ਅਸੀਂ ਇੱਦਾਂ ਦੇ ਗਾਣੇ ਕਰਨੇ ਆ?
ਦੇਖੋ ਜੀ, ਮੈਂ ਜਿਹੜਾ ਕਲਾਸੀਕਲ ਸਿੰਗਿੰਗ ਹੈ ਉਹ ਸਿੱਖ ਰਿਹਾ, ਜਿਹੜਾ ਕਿ ਮਤਲਬ ਹਰ ਕੈਟੇਗਰੀ ਦੀ ਗਾਇਕੀ ਦਾ ਜਿਹੜਾ ਬੇਸ ਹੈ।
ਹੂੰ ਜੀ।
ਬਾਕੀ ਜਿਸ ਤਰ੍ਹਾਂ ਦੀ ਜਿਹੜੀ ਆਡੀਅੰਸ ਮੇਰੇ ਤੋਂ ਮੰਗ ਕਰੇਗੀ, ਉਸ ਤਰ੍ਹਾਂ ਦਾ ਮੈਂ ਟਰੈਕ ਲੈ ਕੇ ਆਊਂਗਾ।
ਹੂੰ ਹੂੰ ਬਹੁਤ ਵਧੀਆ ਗੱਲ ਆ।
ਹਾਂਜੀ।
ਅਤੇ ਨਾਲ ਨਾਲ ਤੁਹਾਡੀ ਪੜ੍ਹਾਈ ਹੈ ਜਿਹੜੀ ਉਹ ਚੱਲ ਰਹੀ ਹੈ ਨਾਲ ਨਾਲ?
ਹਾਂਜੀ ਹਾਂਜੀ, ਮੈਂ ਟੈਂਥ ਕਲਾਸ 'ਚ ਹਾਂ ਜੀ।
ਮੈਂ ਦਰਸ਼ਕ ਓਕੇ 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 ਤੁਸੀਂ ਦੇਖ ਲਓ, ਟੈਂਨਥ ਕਲਾਸ ਦਾ ਸਟੂਡੈਂਟ ਆ shan dilraj ਅਤੇ ਧਮਾਲਾਂ ਪਾਈਆਂ ਜਿਹੜੇ ਪੀਟੀਸੀ ਦੇ ਛੋਟੇ ਚੈਂਪ ਦੇ ਵਿੱਚ। ਅਤੇ ਸਾਨੂੰ ਅੱਜ ਮੌਕਾ ਮਿਲਿਆ ਕਿ ਇੰਨਾ ਸੁਰੀਲਾ ਮੁੰਡਾ ਸਾਡੇ ਨਾਲ ਬੈਠਾ ਅਤੇ ਅਸੀਂ ਉਹਨੂੰ ਸੁਣ ਰਹੇ ਹਾਂ। ਕਿਉਂਕਿ ਦੋਸਤੋ ਦੇਖੋ, ਤੁਸੀਂ ਕਲਾਕਾਰਾਂ ਦੀ ਅੱਗੇ ਕਹਿ ਦਿੰਦੇ ਸੀ ਵੀ ਇੱਟ ਚੱਕੋ ਤੇ ਥੱਲੇ ਕਲਾਕਾਰ ਨਿਕਲਦਾ, ਹੁਣ ਤਾਂ ਇੱਟ ਦੇ ਪਾਸੇ ਪਤਾ ਨਹੀਂ ਕਿੰਨੇ ਕੁ ਬੈਠੇ ਆ, ਪਰ ਉਹ ਉਹ ਕਲਾਕਾਰ ਨੇ ਜਿਹੜੇ ਅਣਸਿੱਖਿਅਤ ਨੇ, ਸਿੱਧੇ ਫੀਲਡ 'ਚ ਆਉਂਦੇ ਨੇ। ਤਾਂ ਅਜਿਹੇ ਬੱਚੇ ਜਿਹੜੇ ਤਿਆਰੀ ਕਰਕੇ ਆਉਂਦੇ ਨੇ ਔਰ ਸੁਰੀਲਾ ਗਾਉਣ ਵਾਲੇ, ਇਹ ਬਹੁਤ ਥੋੜ੍ਹੇ ਨੇ ਪੰਜਾਬ 'ਚ ਅਤੇ ਸਾਨੂੰ ਸਾਂਭਣ ਦੀ ਵੀ ਲੋੜ ਆ। shan dilraj, ਤੁਸੀਂ ਬਹੁਤ ਸੁਰੀਲਾ ਗਾਉਂਦੇ ਹੋ, ਤਾਂ ਆਪਾਂ ਦਰਸ਼ਕਾਂ ਨੂੰ ਵੀ ਅਪੀਲ ਕਰ ਚੁੱਕੇ ਹਾਂ ਕਿ ਐਸੇ ਸੁਰੀਲੇ ਫਨਕਾਰਾਂ ਨੂੰ ਆਪਾਂ ਵੱਧ ਤੋਂ ਵੱਧ ਸੁਣੀਏ।
ਹਾਂਜੀ
ਮੈਂ ਚਾਹੂੰਗਾ ਇੱਕ ਫੋਕ ਰੰਗ ਵੀ ਤੁਹਾਡੇ ਮੁਖਾਰਬਿੰਦ ਹੋ ਜਾਏ, ਇੱਕ ਫੋਕ ਦਾ ਜਿਹੜਾ ਪੰਜਾਬ ਦਾ ਫੋਕ ਆ ਕੋਈ ਵੀ, ਉਹ ਰੰਗ ਸਾਨੂੰ ਜ਼ਰੂਰ ਸੁਣਾਓ
ਹਾਂਜੀ ਜ਼ਰੂਰ, ਮੈਂ ਤੁਹਾਨੂੰ ਦੁੱਲੇ ਦੀ ਵਾਰ ਸੁਣਾਉਣਾ ਜਿਹੜੀ ਮੈਂ ਫਸਟ ਆਡੀਸ਼ਨ 'ਚ ਗਾਈ ਸੀਗੀ।
ਜੀ।
ਹਾਂਜੀ। ਹੋ ਹੋ ਰੋੜ ਜੱਟ ਨੇ ਤਾਂ ਮਾਰੀਆਂ, ਅੱਜ ਕੋਲ ਦੁੱਲੇ ਦੇ ਜਾ। ਓਏ ਤੂੰ ਪੀਨਾ ਪਿਆਲੇ ਸ਼ਰਾਬ ਦੇ, ਤੈਨੂੰ ਕਿਹੜਿਆਂ ਪਿਆਲਿਆਂ ਦਾ ਚਾਅ? ਤੇਰਾ ਭੇਦ ਸ਼ਰੀਕਾਂ ਦੇ ਲਿਆ, ਹਾਏ ਦੇ ਲਿਆ, ਜੱਟਾ ਮੁਗਲ ਲੱਥੇ ਹਨ ਆ। ਤੇਰਾ ਭੇਦ ਸ਼ਰੀਕਾਂ ਦੇ ਲਿਆ, ਜੱਟਾ ਮੁਗਲ ਲੱਥੇ ਹਨ ਆ। ਸੁਹਾਗਾ ਚੌਖੜੇ ਦਾ ਬੰਨ ਕੇ ਦਿੱਤਾ ਪਿੰਡੀ ਦਾ ਥੇ ਬਣਾ, ਬੰਨ ਲਿਆ ਓਏ ਲੱਦੀ ਮਾਂ ਨੂੰ, ਮਾਂ ਨੂੰ ਜਿਹਦੀ ਕੁੱਖੋਂ ਸੀ ਜਨਮ ਲਿਆ।
ਵਾਹ ਜੀ ਵਾਹ, ਸਵਾਦ ਆ ਗਿਆ ਸੁਣ ਕੇ। ਤੇ ਦਰਸ਼ਕੋ, ਮੈਂ ਉਮੀਦ ਕਰਦਾ ਕਿ ਤੁਹਾਨੂੰ ਜਿਹੜੀ shan dilraj ਦੀ ਗਾਇਕੀ ਬਹੁਤ ਪਸੰਦ ਆਈ ਹੋਊਗੀ। ਉਮੀਦ ਕਰਦਾ ਤੁਸੀਂ ਇਸ ਬੱਚੇ ਨੂੰ ਹੋਰ ਜਿਹੜਾ ਹੈਗਾ ਹੁਲਾਰਾ ਦਿਓਗੇ। ਨਵਾਂ ਗਾਣਾ ਆਇਆ, ਇੱਕ ਵਾਰੀ ਸ਼ਾਨ ਆਪਣੇ ਗਾਣੇ ਬਾਰੇ ਜ਼ਰੂਰ ਫੇਰ ਜਾਣਕਾਰੀ ਦੇ ਦਿਓ, ਜੋ YouTube 'ਤੇ ਪੂਰੀਆਂ ਧਮਾਲਾਂ ਪਾ ਰਿਹਾ, ਬੜੀਆਂ ਰੀਲਾਂ ਬਣ ਰਹੀਆਂ ਨੇ, ਤੇ ਤਾਂ ਕਿ ਜਿਹੜੇ ਸਾਡੇ ਮਾਲਵਾ ਰੀਜਨ ਵਾਲੇ ਉਹਨਾਂ ਨੂੰ ਪਤਾ ਲੱਗੇ ਕਿ ਸਾਡੇ ਏਰੀਏ ਦਾ ਮੁੰਡਾ ਜਿਹੜਾ ਐਡਾ ਸੁਰੀਲਾ ਵੀ ਗਾਉਂਦਾ, ਉਹ ਵੀ ਸਾਡੇ ਵਿਚਕਾਰ ਹੈਗਾ ਗਾ।
ਹਾਂਜੀ
ਤਾਂ ਜ਼ਰੂਰ ਜਾਣ ਗਾਣੇ ਬਾਰੇ ਜ਼ਰੂਰ ਜਾਣਕਾਰੀ ਦੇ ਦਿਓ।
ਹਾਂਜੀ, ਤੁਸੀਂ YouTube ਤੇ ਸਰਚ ਕਰਨਾ mohali shehar, ਉੱਥੇ ਮਿਊਜ਼ਿਕ ਬੈਂਕਸ ਕੰਪਨੀ ਵੱਲੋਂ ਉਹ ਗਾਣਾ ਰਿਲੀਜ਼ ਹੋਇਆ। ਬਹੁਤ ਹੀ ਸੋਹਣਾ ਗਾਣਾ ਜਿਹਦੇ ਕਿ ਜਿਹਦਾ ਮਿਊਜ਼ਿਕ ਕੀਤਾ sachin ahuja ਜੀ ਨੇ, ਤੇ ਗਾਣਾ ਬਹੁਤ ਹੀ ਟ੍ਰੈਂਡਿੰਗ 'ਚ ਚੱਲ ਰਿਹਾ ਇੰਸਟਾਗ੍ਰਾਮ ਤੇ। ਤੇ ਤੁਸੀਂ ਵੀ ਸਾਰਿਆਂ ਨੇ ਬਹੁਤ ਬਹੁਤ ਰੀਲਾਂ ਬਣਾਉਣੀਆਂ ਤੇ ਵੱਧ ਤੋਂ ਵੱਧ ਉਹਨੂੰ ਲਾਈਕ ਕਰਨਾ ਹੈ, ਕਮੈਂਟ ਕਰਨਾ ਤੇ ਸ਼ੇਅਰ ਕਰਨਾ ਗਾਣੇ ਨੂੰ। ਬਹੁਤ ਬਹੁਤ ਸ਼ੁਕਰੀਆ।
ਸ਼ਾਨ, ਬਹੁਤ ਵਧੀਆ ਤੁਸੀਂ ਗਾਉਂਦੇ ਹੋ, ਪਰਮਾਤਮਾ ਕਰੇ ਤੁਸੀਂ ਇੱਦਾਂ ਹੀ ਹੋਰ ਤਰੱਕੀਆਂ ਕਰਦੇ ਰਹੋ। ਤੇ ਦਰਸ਼ਕੋ, ਮੈਂ ਚਾਹੂੰਗਾ ਕਿ ਤੁਸੀਂ ਇਸ ਤਰ੍ਹਾਂ ਦੇ ਗਾਇਕਾਂ ਨੂੰ, ਸੁਰੀਲੇ ਫਨਕਾਰਾਂ ਨੂੰ ਜ਼ਰੂਰ ਹੋਰ ਬੜਾਵਾ ਦਿਓ, ਹੋਰ ਸੁਣੋ, ਤਾਂ ਕਿ ਇਹ ਅੱਛਾ ਹੋਰ ਲੈ ਕੇ ਆ ਸਕਣ। ਸੋ ਇਸੇ ਤਰ੍ਹਾਂ ਦੇ ਹੋਰ ਬਹੁਤ ਸਾਰੇ ਸੁਰੀਲੇ ਫਨਕਾਰਾਂ ਦੇ ਨਾਲ ਅਸੀਂ ਤੁਹਾਨੂੰ ਮਿਲਾਉਂਦੇ ਰਹਾਂਗੇ। ਤਦ ਤੱਕ ਲਈ ਬਹੁਤ ਬਹੁਤ ਸ਼ੁਕਰੀਆ।